ਸਰ, ਕੀ ਮਸਲਾ ਹੈਗਾ ਅੱਜ ਜਿਹੜੀ ਪ੍ਰੈਸ ਕਾਨਫਰੰਸ SGPC ਵੱਲੋਂ ਕੀਤੀ ਗਈ?
ਸਾਡੇ ਧਿਆਨ ਵਿੱਚ ਇੱਕ ਜਿਹੜਾ ਮੈਟਰ ਸਾਡੇ ਮੈਨੇਜਰ ਸਾਹਿਬ ਨੇ ਤੁਹਾਨੂੰ ਦੱਸਿਆ ਸਾਰਿਆਂ ਨੂੰ, ਉਹਦੇ ਸੰਬੰਧੀ ਅਸੀਂ ਇੱਕ ਤਾਂ ਆਪਣਾ ਪੱਖ ਦੱਸਣ ਦੇ ਲਈ, ਇੱਕ ਸੰਗਤ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨ ਦੇ ਲਈ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਜੇਕਰ ਅਸੀਂ ਆਪਣਾ ਪੱਖ ਨਹੀਂ ਦੱਸਦੇ ਤਾਂ ਕਈ ਤਰ੍ਹਾਂ ਦੀਆਂ ਅਫਵਾਹਾਂ ਬਾਜ਼ਾਰਾਂ 'ਚ ਜਨਮ ਲੈਂਦੀਆਂ ਨੇ। ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰੂ ਘਰਾਂ ਦੇ ਉੱਤੇ ਔਰ ਸਿੱਖੀ ਸਿਧਾਂਤਾਂ ਤੇ ਹਮਲੇ, ਇਹ ਕੋਈ ਹੁਣ ਨਵੀਂ ਗੱਲ ਨਹੀਂ, ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ। ਹੁਣ ਉਹ ਸਾਜ਼ਿਸ਼ ਦੇ ਵਿੱਚ ਕੌਣ-ਕੌਣ ਹੈ, ਇਹ ਸਮੇਂ ਦੇ ਨਾਲ ਪਤਾ ਲੱਗੂਗਾ। ਅਸੀਂ ਇੱਕ ਗੱਲ ਸਮਝਦੇ ਹਾਂ ਕਿ ਸਰਕਾਰਾਂ ਦਾ ਇਸ ਪ੍ਰਤੀ ਉਦਾਸੀਨ ਰਵੱਈਆ ਤੇ ਜਿੰਨੇ ਕੁ ਹੁਣ ਤੱਕ ਦੇ ਕਾਨੂੰਨ ਦੀਆਂ ਧਾਰਾਵਾਂ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਬਣੀਆਂ ਨੇ, ਉਹ ਬਿਲਕੁਲ ਨਾਕਾਫੀ ਨੇ। ਤੇ ਜਿਹੜੇ ਸ਼ਰਾਰਤੀ ਅਨਸਰ ਤੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਪਿੱਛੇ ਛੁਪੇ ਹੋਏ ਘਿਨਾਉਣੇ ਸ਼ੈਤਾਨੀ ਦਿਮਾਗ, ਉਹ ਇਹਨਾਂ ਕਾਨੂੰਨ ਦੀਆਂ ਧਾਰਾਵਾਂ ਨਾਲ ਖੇਡ ਰਹੇ ਆ। ਅਸੀਂ ਕਿੰਨਾ ਕੁ ਸਮਾਂ ਸਾਡੇ ਉੱਤੇ ਚੜ੍ਹ ਕੇ ਹਮਲਾ ਕਰਨ ਵਾਲਿਆਂ ਨੂੰ ਅਸੀਂ ਇਸ ਗੱਲ ਦੇ ਨਾਲ ਡੱਕਰਦੇ ਰਵਾਂਗੇ ਕਿ ਚੜ੍ਹ ਕੇ ਆਏ ਨੂੰ ਤੇਗ ਪੱਕੀ? ਕਿੰਨਾ ਕੁ ਸਮਾਂ? ਜੇ ਤਾਂ ਅਸੀਂ ਕਿਸੇ ਆਏ ਨੂੰ ਸਾਡੇ ਸ਼ਰਧਾਲੂਆਂ ਹੱਥੋਂ, ਸਿੰਘਾਂ ਹੱਥੋਂ ਕਿਸੇ ਦਾ ਕੋਈ ਉਹਨੂੰ ਪਾਰ ਬੁਲਾ ਦਿੱਤਾ ਜਾਂਦਾ ਹੈ, ਤਾਂ ਵੀ ਸਾਡੇ ਉੱਤੇ ਦੋਸ਼ ਕਿ ਦੇਖੋ ਜੀ, ਉਹਨੂੰ ਜਿਉਂਦਾ ਰੱਖਣਾ ਸੀ, ਉਹਦੇ ਕੋਲੋਂ ਪਤਾ ਕਰਨਾ ਸੀ, ਉਹਨੇ ਕਿਉਂ ਕੀਤਾ, ਕਿਵੇਂ ਕੀਤਾ। ਇਹ ਕੀ ਇਹ ਡਿਊਟੀ ਸਾਰੀ ਸਾਡੀ ਹੋਈ ਹੈ? ਅਗਰ ਹੁਣ ਸਾਡੇ ਗੁਰਦੁਆਰਾ ਸਾਹਿਬ 'ਚ ਕੋਈ ਵੀ ਵਿਅਕਤੀ ਆਉਂਦਾ, ਇੱਥੇ ਆਉਣ ਵਾਲਾ ਹਰ ਸ਼ਰਧਾਲੂ ਹੈ, ਉਹਦੀ ਸ਼ਰਧਾ ਆਪਣੀ ਹੈ। ਕਿਸੇ ਦੇ ਹੱਥ 'ਚ ਕੋਈ ਘਰੋਂ ਦੇਗ ਬਣਾ ਕੇ ਲੈ ਕੇ ਆਉਂਦੇ ਆ, ਘਰੋਂ ਕੋਈ ਸੀਧਾ ਬਣਾ ਕੇ ਲੈ ਕੇ ਆਉਂਦੇ ਆ, ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਆ, ਤੇ ਸਾਡੇ ਮੁਲਾਜ਼ਮ ਤਾਂ ਉਦੋਂ ਤੱਕ ਉਹ ਤੇ ਸਿਰਫ ਵਾਚ ਕਰ ਸਕਦੇ ਆ ਨਾ ਕਿਸੇ ਵਿਅਕਤੀ ਤੇ। ਸਾਡੇ ਕੈਮਰੇ ਲੱਗੇ ਆ, 64 ਤੋਂ ਜ਼ਿਆਦਾ ਸਾਡੇ CCTV ਕੈਮਰੇ ਲੱਗੇ ਆ, ਅਸੀਂ ਸਰਵੇਲੈਂਸ ਕਰਦੇ ਆ। ਜਦੋਂ ਉਹ ਗੱਲ ਪਤਾ ਲੱਗੀ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੂਹਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ, ਜਿਹਦੇ 'ਚ ਉਹ ਦਾਲ ਪ੍ਰਸ਼ਾਦਾ ਵਗੈਰਾ ਵਰਤਾਉਂਦਾ ਸੀ, ਉਹਦੇ ਮੂਹਰੇ ਕਰਤੀ, ਭਾਈ ਇਹਦੇ ਵਿੱਚ ਪਾ ਦੇ। ਤੇ ਪਤਾ ਲੱਗਿਆ ਉਹ ਮੀਟ ਹੈ ਤੇ ਉਹ ਭਾਰੀ ਵਗਿਆ ਹੋਈ ਹੈ। ਮੇਰਾ ਖਿਆਲ ਆ 9:30 ਵਜੇ ਦੀ ਘਟਨਾ ਮੈਨੇਜਰ ਸਾਹਿਬ ਦੱਸੀ ਆ ਟੌਹੜਾ ਸਾਹਿਬ ਨੇ, 11, 11:15 ਵਜੇ ਤੱਕ ਉਸ ਵਿਅਕਤੀ ਤੇ ਪਰਚਾ ਦਰਜ ਕਰਾ ਦਿੱਤਾ ਗਿਆ। ਇੱਕ ਤਾਂ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਸਾਡਾ ਇਹ ਪੱਖ ਦੱਸਣਾ, ਦੂਸਰਾ ਅਸੀਂ ਸਰਕਾਰ ਨੂੰ ਪਾਰਟਿਕੂਲਰਲੀ ਵਾਰਨ ਕਰਨਾ ਚਾਹੁੰਦੇ ਹਾਂ ਕਿ ਬਹੁਤ ਹੋ ਗਿਆ, ਹਰ ਵਾਰੀ ਸਾਡੇ ਗੁਰੂ ਘਰਾਂ ਤੇ ਹਮਲੇ, ਹਰ ਵਾਰੀ ਸਾਡੇ ਧਰਮ ਤੇ ਹਮਲੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਜਿਹੜਾ ਵੀ ਕੋਈ ਮਾਨਸਿਕ ਰੋਗੀ ਬਣ ਕੇ ਆਉਂਦਾ, ਕੁਝ ਵੀ ਕਰਕੇ, ਉਹਨੂੰ ਕੇਵਲ ਗੁਰੂ ਘਰ ਹੀ ਨਜ਼ਰ ਆ ਰਹੇ ਆ। ਇਹਦਾ ਮਤਲਬ ਇਸ ਸਭ ਦੇ ਪਿੱਛੇ ਗਹਿਰੀ ਚਾਲ ਹੈ, ਗਹਿਰੀ ਸਾਜ਼ਿਸ਼ ਹੈ। ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਇਹਨਾਂ ਦਾ ਟਾਕਰਾ ਕਰਨ ਦੇ ਲਈ ਕੇਵਲ ਡਿਫੈਂਸਿਵ ਹੋ ਕੇ ਹਰ ਵਾਰੀ ਉਹ ਆ ਕੇ ਕੋਈ ਘਟਨਾ ਕਰਨ ਤੇ ਅਸੀਂ ਉਹਦੇ ਡਿਫੈਂਸ ਦੇ ਵਿੱਚ ਜਵਾਬ ਦਿੰਦੇ ਰਹੀਏ। ਹੁਣ ਸਾਨੂੰ ਵੀ ਉਹਨਾਂ ਦੇ ਬਰਾਬਰ ਅਫੈਂਸਿਵ ਹੋਣਾ ਪਊਗਾ, ਕਿਉਂਕਿ ਉਹ ਧਰਮ ਨੂੰ ਨਹੀਂ ਮੰਨਦੇ, ਉਹ ਇਨਸਾਨੀਅਤ ਨੂੰ ਨਹੀਂ ਮੰਨਦੇ। ਇਹੋ ਜਿਹੇ ਲੋਕ ਨੇ ਆ ਜਿਹੜੇ ਹਰੇਕ 16 ਮਿੰਟ ਬਾਅਦ ਸਾਡੇ ਇਸ ਪਵਿੱਤਰ ਧਰਤੀ, ਅਸੀਂ ਕਹਿੰਦੇ ਹਿੰਦੁਸਤਾਨ ਦੇਵੀ ਦੇਵਤਿਆਂ ਦੀ ਅਸ਼ੀਰਵਾਦ ਵਾਲੀ ਧਰਤੀ ਹੈ, ਜਿੱਥੇ ਹਰ 16ਵੇਂ ਮਿੰਟ ਬਾਅਦ ਬੱਚੀਆਂ ਦੇ ਨਾਲ ਬਲਾਤਕਾਰ ਵਰਗੀਆਂ ਘਿਨਾਉਣੀਆਂ ਘਟਨਾਵਾਂ ਵਾਪਰਦੀਆਂ ਆ, ਇਹ ਇਹੋ ਜਿਹੀ ਉਹ ਵਿਅਕਤੀ ਆ। ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਰਕਾਰ ਬਣਾਵੇ, ਨਹੀਂ ਸਾਡੇ ਵੱਲੋਂ ਇਹ ਬੜਾ ਮੁਸ਼ਕਲ ਆ ਕਿ ਅਸੀਂ ਕਿੰਨਾ ਲੰਮਾ ਸਮਾਂ ਸਿੱਖ ਸੰਗਤ ਨੂੰ ਰੋਸ ਆਉਣ ਤੋਂ ਤੇ ਰੋਹ 'ਚ ਆ ਕੇ ਕੋਈ ਆਪਣੇ ਵੱਲੋਂ ਸਟੈਪ ਚੱਕਣ ਤੋਂ ਅਸੀਂ ਜ਼ਿਆਦਾ ਲੰਮਾ ਸਮਾਂ ਰੋਕ ਨਹੀਂ ਸਕਾਂਗੇ।
ਸਰ, ਲੱਗਦਾ ਕਿ ਉਹਦੀ ਜਾਂਚ ਜਿਹੜੀ ਹੋਈ ਹੈ, ਜੋ ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਕਿ ਉਹਨੂੰ ਪਰਚਾ ਉਹਦੇ 'ਤੇ ਦਰਜ ਕਰ ਦਿੱਤਾ ਗਿਆ ਸੀ, ਕੀ ਇਹ ਵੀ ਕੋਈ ਮਾਨਸਿਕ ਬਿਮਾਰ ਸੀ ਜਾਂ ਕੋਈ ਸਾਹਮਣੇ ਆਈ ਕੋਈ ਗੱਲ, ਕੋਈ ਤੱਥ ਸਾਹਮਣੇ ਆਈ?
ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਪਿਛਲੇ 10-15 ਸਾਲਾਂ 'ਚ ਪੰਜਾਬ 'ਚ ਹੋਈਆਂ ਨੇ ਜਾਂ ਸਾਡੇ ਸਿੱਖ ਗੁਰੂ ਧਾਮਾਂ ਦੇ ਉੱਤੇ ਬੇਅਦਬੀ ਦੀਆਂ ਹੋਈਆਂ, ਹਰੇਕ ਦੇ ਵਿੱਚ ਆਹੀ ਜਵਾਬ ਹੈ। ਸਰਕਾਰਾਂ ਦੇ ਕੋਲੇ ਹੋਰ ਇਹ ਤੋਂ ਬਿਨਾਂ ਕਰਨ ਨੂੰ ਹੈ ਕੀ ਹੈ? ਕਿਉਂ ਨਹੀਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਇਦਾਂ ਦੀ ਘਟਨਾ ਦੇ ਖਿਲਾਫ ਸਿੱਧਾ ਸਿੱਧਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਤੇ ਉਹਨੂੰ ਸ਼ਰੇਆਮ ਫਾਹੇ ਕਿਉਂ ਨਹੀਂ ਲਾਇਆ ਜਾਂਦਾ? ਜਦੋਂ ਇਹ ਜਿਹੇ 10 ਵਿਅਕਤੀ ਸ਼ਰੇਆਮ ਫਾਹੇ ਲਾ ਦਿੱਤੇ ਗਏ, ਕਿਸੇ ਦੀ ਜ਼ਰੂਰਤ ਨਹੀਂ ਪੈਣੀ ਹਰਕਤ ਕਰਨ ਦੀ ਤੇ ਨਾ ਹੀ ਉਹਨਾਂ ਦੇ ਮਗਰ ਬੈਠੇ ਸਾਜ਼ਿਸ਼ਕਰਤਾਵਾਂ ਦੀ। ਅੱਜ ਸਾਡਾ ਸਾਰੇ ਇੱਥੇ ਮੈਂਬਰ ਸਾਹਿਬਾਨ, ਸਾਡਾ ਜਿਹੜਾ ਸਾਡਾ ਪ੍ਰਬੰਧਕ ਸਟਾਫ ਹੈ, ਸਾਡਾ ਤਾਂ ਮਕਸਦ ਇਹ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਸਾਜ਼ਿਸ਼ੀਆਂ ਨੂੰ ਨੰਗਾ ਕਰ ਸਕੀਏ। ਤੇ ਸਵਾਲ ਸਾਨੂੰ ਹੀ ਕੀਤਾ ਜਾਂਦਾ ਕਿ ਤੁਸੀਂ ਪਤਾ ਕਰੋ ਕੌਣ ਹੈ ਜੀ, ਫਿਰ ਲਾਅ ਐਂਡ ਆਰਡਰ ਕੀ ਕਰ ਰਿਹਾ ਜੀ, ਫਿਰ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ ਜੀ, ਫਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ? ਹੁਣ ਤੱਕ ਉਸ ਗੱਲ ਦੀ ਜਾਂਚ ਪੁਲਿਸ ਨੇ ਕੀਤੀ ਕਿ ਕੀ ਜਿਹੜਾ ਉਹ ਕਹਿੰਦਾ ਕਿ ਮੈਂ ਹਸਪੀਟਲ ਜਾਣਾ ਸੀ, ਕਿਹੜੇ ਹਸਪੀਟਲ ਜਾਣਾ ਸੀ, ਉਹਦੀ ਹਸਪੀਟਲ ਦੀ ਕੋਈ ਉੱਥੇ ਉਹਦੀ ਕੋਈ ਡਿਸਚਾਰਜ ਸਲਿੱਪ ਜਾਂ ਉਹਦੀ ਕੋਈ ਐਡਮਿਸ਼ਨ ਸਲਿੱਪ, ਕੋਈ ਰਿਕਾਰਡ ਸਾਹਮਣੇ ਲਿਆਂਦਾ ਗਿਆ? ਇਹ ਤਾਂ ਸਰਕਾਰ ਦਾ ਕੰਮ ਆ ਨਾ ਜੀ, ਪ੍ਰਸ਼ਾਸਨ ਦਾ ਕੰਮ।
ਸਰ, ਕੀ ਮੰਗ ਕਰਦੇ ਹੋ ਕਿ ਇਹਦੇ ਜਲਦ ਤੋਂ ਜਲਦ ਜਿਹੜੀ ਕਾਰਵਾਈ ਉਹ ਜਿਹੜੀ ਹੋਣੀ ਚਾਹੀਦੀ ਹੈ ਸਖਤ, ਜਾਂ ਫਿਰ ਕੋਈ ਅਗਲਾ ਐਕਸ਼ਨ ਜਿਹੜਾ ਲਿੱਤਿਆ ਜਾਊਗਾ?
ਅਸੀਂ ਤਾਂ ਮੰਗਾਂ ਬਹੁਤ ਕਰ ਲਈਆਂ ਜੀ, ਸਾਡੇ ਵੱਲ ਤਾਂ ਬੜਾ ਕਲੀਅਰ ਆ, ਜਿਹੜਾ ਹੁਣ ਤੋਂ ਬਾਅਦ ਸਾਡੇ ਕੋਈ ਇਦਾਂ ਦਾ ਹਰਕਤ ਹੋਊਗੀ, ਫਿਰ ਚਾੜ੍ਹ ਆਏ ਨੂੰ ਤੇਗ ਪੱਕੀ।